ਹੁਕਮ ਨੇ ਤਾਂ ਉਹਦੀ ਰੱਖਿਆ ਕਰਨੀ ਹੈ। ਹੁਕਮ ਖਿਲਾਫ ਉਹਦੇ ਆ ਜਿਹੜਾ ਰਾਜੇ ਦਾ ਵਿਰੋਧੀ ਹੈ। ਹੁਕਮ ਖਿਲਾਫ ਉਹਨਾਂ ਦੇ ਜਿਹੜੇ ਸੱਚ ਦੇ ਵਿਰੋਧ 'ਚ ਖੜੇ ਨੇ। ਜਮ ਉਹਨਾਂ ਵਾਸਤੇ ਰੱਖਿਆ ਜਿਹੜੇ ਹੁਕਮ ਦੇ ਵਿਰੋਧ 'ਚ ਖੜੇ ਨੇ। ਕੋਈ ਕੁੱਤਾ ਪਾਲਦਾ, ਚੋਰਾਂ ਵਾਸਤੇ ਪਾਲਦਾ, ਆਪਣੇ ਜਿਹੜੇ ਮਿੱਤਰ ਸੱਜਣ ਮਿਲਣਾ ਹੈ, ਰਿਸ਼ਤੇਦਾਰ ਮਿਲਣਾ, ਉਹਨਾਂ ਵਾਸਤੇ ਪਾਲਿਆ ਵੀ ਆਉਣੇ ਨਾ ਕੋਈ ਘਰ ਸਾਡੇ, ਉਹਨਾਂ ਵਾਸਤੇ ਤਾਂ ਹੁੰਦਾ ਨਹੀਂ। ਇਹ ਘਰ ਦੇ ਨਿਆਣਿਆਂ ਨੂੰ ਵੱਢਣ ਵਾਸਤੇ ਹੁੰਦਾ ਕੁੱਤਾ। ਜੇ ਕੋਈ ਕੁੱਤਾ ਆ ਜਾਵੇ ਘਰ ਦੇ ਨਿਆਣਿਆਂ ਨੂੰ ਕੱਟੇ, ਗੋਲੀ ਮਾਰ ਦਿੰਦੇ ਨੇ ਉਹਦੇ, ਕਹਿੰਦੇ ਪਾਗਲ ਹੋ ਗਿਆ ਇਹ। ਉਹ ਕੱਟੂ ਵੀ ਪਾਗਲ ਹੋ ਗਈ, ਕੱਟਦਾ ਕਰਦਾ ਪਾਗਲ ਹੋ ਗਿਆ, ਕਿਉਂ ਕੱਟੂਗਾ? ਐਸਾ ਕੁਛ ਨਹੀਂ ਹੈ, ਐਸਾ ਕੋਈ ਸੰਸਾਰ ਤਾਂ ਹੋ ਸਕਦਾ ਹੈ, ਪਰਮੇਸ਼ਰ ਦੇ ਭਾਣੇ 'ਚ ਨਹੀਂ ਇਹੋ ਜਿਹਾ ਕੁਛ ਹੈਗਾ। ਹੁਕਮ ਉਹਦੀ ਰੱਖਿਆ ਕਰਦਾ ਹੈ ਜਿਹੜੇ ਹਾਕਮ ਦੇ ਅਨੁਸਾਰੀ ਨੇ। ਹਾਕਮ ਦੇ ਹੁਕਮ ਦੇ ਵਿੱਚ ਜਿਹੜੇ ਚੱਲਦੇ ਨੇ ਉਹ ਉਹਨਾਂ ਦੀ ਰੱਖਿਆ ਕਰਦਾ ਹੈ। ਆਪਣੇ ਵੀ ਕਰਦਾ, ਇੱਥੇ ਵੀ ਕਰਦਾ, ਇਹ ਸੰਸਾਰ 'ਚ ਵੀ ਇਹੀ ਗੱਲ ਹੈ। ਜਿਹੜੇ ਰਾਜੇ ਦੇ ਹੁਕਮ ਚੱਲਦੇ ਨੇ, ਰਾਜਾ ਉਹਨਾਂ ਦੀ ਰੱਖਿਆ ਕਰਦਾ, ਰਾਜੇ ਦਾ ਫਰਜ਼ ਉਹਨਾਂ ਦੀ ਰੱਖਿਆ ਕਰਨਾ। ਜਿਹੜੇ ਬਾਗੀ ਨੇ ਉਹਨਾਂ ਦੀ ਰੱਖਿਆ ਨਹੀਂ ਰਾਜਾ ਕਰਦਾ। ਬਾਗੀ ਦਾ ਰਿਆਇਆ ਨੂੰ ਦੁੱਖ ਦਿੰਦੇ ਹੁੰਦੇ ਨੇ। ਪਰਮੇਸ਼ਰ ਦੀ ਰਿਆਇਆ ਹੈ। ਜਿਹੜੇ ਸੰਤ ਦੁਰਮਤ ਦਾ ਪ੍ਰਚਾਰ ਕਰਦੇ ਨੇ, ਸੱਚ ਤੋਂ ਉਲਟ ਪ੍ਰਚਾਰ ਕਰਦੇ ਨੇ, ਸਾਰੇ ਬਾਗੀ ਨੇ, ਇਹ ਰਿਆਇਆ ਨੂੰ ਦੁੱਖ ਜੋ ਦਿੰਦੇ ਨੇ। ਉਹ ਜਿਹੜੇ ਭਵ ਸਾਗਰ ਡੁਬੋ ਕੇ ਮਾਰ ਰਹੇ ਨੇ ਉਹਦੀ ਰਿਆਇਆ ਨੂੰ, ਉਹਨੇ ਆਪ ਕਾਇ ਵਾਰ ਧਰਮ ਜੁਗ ਜੁਗ ਭਗਤ ਪਾਉਣੇ ਪੈਂਦੇ ਨੇ ਉਹਨੂੰ। ਫਿਰ ਉਲਟੇ ਰਾਹ ਪਾਉਣ ਵਾਲੇ ਜਿਹਨਾਂ ਦਾ ਪੇਸ਼ਾਵਰ ਲੋਕ ਨੇ, ਪਰਮੇਸ਼ਰ ਉਹਨਾਂ ਦੇ ਹੱਕ 'ਚ ਕਿਵੇਂ ਹੋ ਜਾਊਗਾ? ਹੱਕ 'ਚ ਕਿਵੇਂ ਹੋ ਜੂ? ਇਹ ਕਰਕੇ ਤਾਂ ਉਹ ਮਰਨਾ, ਉਹਨਾਂ ਨੇ ਮਰਨਾ ਹੀ ਮਰਨਾ। ਇਹ ਸਾਰੇ ਦੂਏ ਰਾਹ ਪਾਉਣੇ ਵਾਲੇ ਨੇ ਜਿਹੜੇ ਉੱਤੇ ਜਣੇ ਨੇ, ਲੁੰਜਤ ਮੁੰਜਤ ਸੰਨਿਆਸੀ ਜੋਗੀ, ਇਹ ਸਾਰੇ ਮਰਨਾ ਤਾਂ ਹੈ ਉਲਟੇ, ਇਹ ਪੇਸ਼ਾਵਰ ਨੇ ਉਲਟੇ ਰਾਹ ਪਾਉਣ ਵਾਲੇ। ਇਹੀ ਪੇਸ਼ਾਵਰ ਸਾਡੇ ਸੀ। ਸਿੱਖਾਂ 'ਚ ਕੌਣ ਸੀ? ਮੀਣੇ, ਮਸੰਦ, ਰਾਮਰਈਏ, ਧੀਰਮਲੀਏ। ਇਹਨਾਂ ਨਾਲ ਮੇਲ ਨਹੀਂ ਕਰਨਾ ਖਾਲਸੇ ਨੇ। ਪਰ ਰਣਜੀਤ ਸਿੰਘ ਵੇਲੇ ਸਾਰਿਆਂ ਨੂੰ ਮੇਲ ਕਰ ਲਿਆ, ਮਿਸਲਾਂ ਵਾਲਿਆਂ ਵੇਲੇ ਉਹੀ ਕਾਂਗਜਾਰੀ ਵਾਲੀ ਹੋਈ ਆ ਜਿਹੜੀ ਆ ਬੋਲਦੀ ਹੈ, ਉਹ ਕਾਂਗਜਾਰੀ ਹੈ। ਹੁਣ ਸਾਰੇ ਛੱਟੇ ਜਾਣਗੇ, ਕਾਂਗਜਾਰੀ ਇੱਕ ਪਾਸੇ ਹੋ ਜੂਗੀ। ਕੋਈ ਰਾਮਰਈਆਂ ਚੋਂ ਆਇਆ ਹੋਇਆ, ਕੋਈ ਧੀਰਮਲੀਆਂ ਚੋਂ ਆਇਆ ਹੋਇਆ, ਕੋਈ ਜਿਹੜੇ ਮਸੰਦ ਫੂਕੇ ਤੇ ਉਹਨਾਂ ਚੋਂ ਆਏ ਹੋਏ ਨੇ। ਇਹਨਾਂ ਦਾ ਪਿਛੋਕੜ ਕਿਤੇ ਨਾ ਕਿਤੇ ਉਹਨਾਂ ਨਾਲ ਰਲਦਾ ਜਾ ਕੇ।
ਜਿਹੜੇ ਦੂਏ ਨੇ ਗੁਰਮੁਖ ਨੇ, ਜੇ ਕਿਤੇ ਉਹਨਾਂ ਨੂੰ ਸ਼ੰਕਾ ਵੀ ਹੈ ਕਿਸੇ ਗੱਲ ਦੀ, ਚੁੱਪ ਨੇ ਉਹ। ਜੇ ਪਾਠ ਅੰਤਰ ਦੀ ਸ਼ੰਕਾ ਹੈ, ਕਿਸੇ ਗੱਲ ਦੀ ਵੀ ਸ਼ੰਕਾ ਉਹਨਾਂ ਨੂੰ ਸੁਣ ਕੇ ਵੀ ਚੁੱਪ ਕਰ ਜਾਂਦੇ ਸੀ। ਉਹ ਕਹਿੰਦੇ ਨੇ ਵੀ ਪਿੱਛੇ ਜਿਹੜੇ ਸਿੰਘ ਮੰਨਦੇ ਆਏ ਨੇ ਉਹ ਐਵੇਂ ਨਹੀਂ ਸੀ ਮੰਨਦੇ, ਜਿਹੜੀ ਸ਼ੰਕਾ ਕਿਤੇ ਦੂਰ ਹੋ ਜੂਗੀ, ਜੇ ਅੱਜ ਨਹੀਂ ਦੂਰ ਹੋਈ ਕੱਲ੍ਹ ਹੋ ਜੂਗੀ ਦੂਰ। ਉਹ ਰੌਲਾ ਨਹੀਂ ਪਾਉਂਦੇ। ਇਹ ਜਿਹੜੇ ਰੌਲਾ ਪਾਉਣ ਆਉਂਦੇ ਸਮਾਧਾਨ ਇਹਨਾਂ ਕੋਲ ਕੋਈ ਹੈ ਨਹੀਂ, ਰੌਲਾ ਹੀ ਰੌਲਾ। ਇਹ ਤਾਂ ਮਿੱਟੀ ਲਾਉਂਦੇ ਨੇ ਉਹੀ, ਮਿੱਟੀ ਲਾਉਂਦੇ ਨੇ ਉਹੀ ਵੀ ਅੱਖਾਂ 'ਚ ਪਾ ਦੋ ਲੋਕਾਂ ਦੇ ਮਿੱਟੀ, ਇਹ ਤਾਂ ਘੱਟਾ ਲਾਉਂਦੇ ਨੇ। ਸਮਾਧਾਨ ਕੀ ਕਰਦੇ ਨੇ? ਇਹ ਸਾਰੀਆਂ ਗੱਲਾਂ ਦਾ ਪਤਾ ਸਾਰਿਆਂ ਨੂੰ ਹੀ ਹੈ, ਪਹਿਲਾਂ ਹੀ ਪਤਾ, ਇਹਨਾਂ ਨੇ ਦੱਸੀਆਂ ਨੇ। ਜਾਂ ਤਾਂ ਇਹ ਕਹਿਣ ਵੀ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ, ਅਸੀਂ ਦੱਸੀਆਂ ਨੇ। ਇਹ ਤਾਂ ਪਤਾ ਹੀ ਹੈ, ਸਾਰਿਆਂ ਨੂੰ ਪਤਾ ਹੈ। ਸਮਾਧਾਨ ਢੋਲਦੇ ਸੀ, ਲੱਭ ਹੀ ਗਿਆ। ਬਹੁਤ ਸਾਰੇ ਸਮਾਧਾਨ ਲੱਭ ਚੁੱਕੇ ਨੇ, ਇਹਨਾਂ ਨੂੰ ਪਤਾ ਨਹੀਂ ਸੀ। ਸਮਾਧਾਨ ਹੋ ਗਏ, ਪਾਠ ਅੰਤਰ ਦਾ ਵੀ ਹੋ ਜਾਊਗਾ, ਜਾਂ ਅਰਥ ਆ ਜਾਣਗੇ ਠੀਕ, ਪਾਠ ਅੰਤਰ ਆਪੇ ਠੀਕ ਹੋ ਜੂ। ਪਾਠ ਅੰਤਰ ਪਾਇਆ ਕਿਹਨੇ ਸੀ? ਪੇਸ਼ਾਵਰਾਂ ਨੇ ਪਾਇਆ ਸੀ। ਜਿਹੜੇ ਪੇਸ਼ਾਵਰ ਸੀ ਇਹਨਾਂ ਨੇ ਪਾਇਆ ਸੀ। ਅਰਥ ਕਿਹਨੇ ਖਰਾਬ ਕੀਤੇ ਨੇ? ਪੇਸ਼ਾਵਰਾਂ ਨੇ ਕੀਤੇ। ਕਰਵਾਇਆ ਕਿਹਨਾਂ ਨੇ? ਜਿਹਨਾਂ ਨੂੰ ਲੋੜ ਸੀ ਕਰਵਾਉਣ ਦੀ, ਮਿਸਲਾਂ ਨੇ ਕਰਵਾਇਆ ਨੇ, ਦੂਜਿਆਂ ਨੇ ਕੀਤੇ ਨੇ ਪੇਸ਼ਾਵਰਾਂ ਨੇ। ਇਹ ਤਾਂ ਮਿਲੀ ਭੁਗਤ ਨਾਲ ਹੋਈ ਹੈ, ਸਰਕਾਰ ਦੀ ਔਰ ਪੰਡਤ ਦੀ ਮਿਲੀ ਭੁਗਤ ਨਾਲ ਹੋਈ ਹੈ ਗੱਲ। ਵਿਦਵਾਨ ਤਾਂ ਰੌਲਾ ਹੀ ਪਾਉਂਦੇ, ਵਿਦਵਾਨ ਤਾਂ ਹੁੰਦਾ ਹੀ ਪੰਡਤ ਨੇ। ਹੋ ਜੂ ਠੀਕ, ਗੁਰਮੁਖ ਠੀਕ ਕਰਨਗੇ, ਪਰ ਹੋਰ ਕਿਸੇ ਤੇ ਨਹੀਂ ਹੋਣੇ ਠੀਕ ਹੈ। ਗੁਰਮੁਖਾਂ ਦਾ ਵਿਸ਼ਾ, ਗੁਰਮੁਖਾਂ ਦਾ ਇਹ ਕੰਮ ਹੈ, ਗੁਰਮੁਖਾਂ ਦੀ ਬਾਣੀ ਹੈ, ਗੁਰਮੁਖਾਂ ਨੇ ਵਿਚਾਰਨੀ, ਆਪੇ ਕਰ ਲੈਣਗੇ ਠੀਕ। ਗੁਰਮੁਖਾਂ ਨੇ ਮੰਨਣੀ ਮੰਨਣੀ, ਇਹਨਾਂ ਨੇ ਮੰਨਣੀ ਵੀ ਹੈ ਨਹੀਂ, ਜਿਹੜੇ ਰੌਲਾ ਪਾਉਂਦੇ ਨੇ। ਇਹਨਾਂ ਨੇ ਕਿਹੜਾ ਮੰਨਣੀ ਆ ਬਾਣੀ, ਰੌਲਾ ਕਿਹੜੀ ਗੱਲ ਦਾ ਪਾਉਂਦੇ ਹੋ ਤੁਸੀਂ? ਕੈਲੰਡਰ ਲੈ ਲਓ, ਚੱਟ ਲਿਓ ਉਹਨੂੰ, ਚਾਹੇ ਉਹ ਬਣਾ ਲਓ, Nanak ਸ਼ਾਹੀ ਬਣਾ ਲਓ, ਚਾਹੇ Nanak ਸ਼ਾਹੀ ਦੇ ਬਿਨਾਂ ਹੋਰ ਕੋਈ ਸ਼ਾਹੀ ਬਣਾ ਲਓ, ਚਾਹੇ ਖਾਲਸੇ ਦਾ ਰੱਖ ਲਓ ਜਨਮ ਦਿਹਾੜੇ ਦਾ ਉਹ ਬਣਾ ਲਓ। ਕੋਈ ਕਹਿ ਦੂ, ਇਹ ਕਹਿ ਦੂਗਾ ਵਿਸਾਖੀ ਤੋਂ ਚਾਹੀਦਾ ਕੈਲੰਡਰ, ਕੋਈ ਕਹਿ ਦੂ ਭਗਤ ਕਬੀਰ ਤੋਂ ਚਾਹੀਦਾ, ਪਹਿਲਾਂ ਹੋਇਆ, Gurbani ਤਾਂ ਇੱਥੋਂ ਸ਼ੁਰੂ ਹੋਈ ਹੈ। ਇਹ ਤਾਂ ਰੌਲੇ ਨੇ, ਤੁਸੀਂ ਉਹਦੇ ਤੇ ਪਾ ਕੇ ਚੱਟ ਲਿਓ ਸ਼ਾਇਦ, ਜੇ ਖੰਘ ਹਟ ਜਾਏ ਤੁਹਾਡੀ। ਕੀ ਲੱਭੂ ਇਹਨਾਂ ਗੱਲਾਂ ਚੋਂ? ਇਹਨਾਂ ਗੱਲਾਂ 'ਚ ਲੱਭੂਗਾ ਕੀ ਕੈਲੰਡਰ ਚੋਂ? ਜਿੱਥੋਂ ਲੱਭਣਾ ਸੀ ਉਹਦਾ ਛੱਡਤੀ Gurbani, ਛੱਡਤੀ ਕਿ ਮੰਨਣੀ ਪੈਂਦੀ ਹੈ Gurbani, ਇਹ ਨਹੀਂ ਜਾਂਦਾ ਕੋਈ। ਰੌਲੇ ਹੋਰ ਪਾਉਂਦੇ ਨੇ, ਨਵੀਆਂ ਹੀ ਨਵੀਆਂ ਸੋਨਾ ਖੜੀਆਂ ਕਰਦੇ ਨੇ। ਕਰਦੇ ਕਿਉਂ ਨੇ? ਅਸਲ ਦੇ ਵਿੱਚ ਗੋਲਕ ਤੇ ਹੈ, ਗੋਲ ਅੱਖ ਗੋਲਕ ਤੇ ਹੈ। ਇਹ ਤਾਂ ਝਗੜੇ ਦੇ ਮੁੱਦੇ ਨੇ। ਜਿਵੇਂ ਹਰਿਆਣਾ ਪੰਜਾਬ ਦਾ ਪਾਣੀ ਵਾਲਾ ਮੁੱਦਾ ਹੈ, ਕਦੇ ਠਾ ਲੈਂਦੇ ਜਾਂ ਲੋੜ ਪੈਂਦੀ ਹੈ ਜਾਂ ਨਹੀਂ ਲੋੜ ਬੰਦ ਕਰ ਦਿੰਦੇ ਨੇ। ਚੰਡੀਗੜ੍ਹ ਦਾ ਮੁੱਦਾ ਹੈ, ਜਾਂ ਲੋੜ ਹੁੰਦੀ ਹੈ ਠਾ ਲੈਂਦੇ, ਨਹੀਂ ਬੰਦ ਰੱਖਦੇ ਨੇ, ਬਿਆਨ ਦੇ ਛੱਡਦੇ ਨੇ। ਇਹ ਮੁੱਦੇ ਕੁਝ ਹੋਰ ਹੁੰਦੇ ਨੇ, ਟਾਰਗੇਟ ਕੁਝ ਹੋਰ ਹੁੰਦੇ ਨੇ। ਟਾਰਗੇਟ ਦਾ ਗੋਲ ਕਹਿਣਾ ਜੀ ਸਾਰਿਆਂ ਦੀ। ਕੈਲੰਡਰ ਤੇ ਇਹਨਾਂ ਨੇ ਕੀ ਲੈਣਾ? ਜਿਨ੍ਹਾਂ ਨੇ Gurbani ਤੋਂ ਕੁਝ ਨਹੀਂ ਲੈਣਾ, ਕੈਲੰਡਰ ਕੀ ਸਾਰੂ ਇਹਨਾਂ ਦਾ? ਉਹ Gurbani ਤੋਂ ਜਿਨ੍ਹਾਂ ਦਾ ਕੁਝ ਨਹੀਂ ਸਰਿਆ, ਕੈਲੰਡਰ ਤੋਂ ਕੀ ਸਰਜੂ? Sikhi ਤੋਂ ਬਿਨਾਂ ਸਿੱਖ ਰਹਿੰਦਾ ਹੀ ਨਹੀਂ। ਜੇ Sikhi ਨਾ ਰਹੀ, ਸਿੱਖ ਕਾਹਦੇ ਨੇ? ਹਾਂਜੀ,
ਤਾਤੇ ਸੇਵੀਏ ਰਾਮ ਨਾਮ ਰਸਨਾ
ਇਸ ਕਰਕੇ ਰਾਮ ਦੇ ਨਾਲ, ਰਾਮ ਦੇ ਹੁਕਮ ਨਾਲ ਜੁੜਨਾ ਚਾਹੀਦਾ ਸਾਨੂੰ, ਰਾਮ ਅਨੁਸਾਰ ਹੀ ਚੱਲਣਾ ਚਾਹੀਦਾ। ਕਿ ਰਾਮ ਕੀ ਅੰਸ਼ ਹੈ, ਪਿਓ ਦੇ ਅਨੁਸਾਰ ਚੱਲਣਾ ਚਾਹੀਦਾ ਔਲਾਦ ਨੂੰ। ਪਿਓ ਨੂੰ ਛੱਡ ਕੇ ਚੱਲੂ ਡੁੱਬ ਜੂ।
ਰਸਨਾ ਰਾਮ ਨਾਮ ਹਿਤ ਜਾਕੈ ਕਹਾ ਕਰੇ ਜਮਨਾ।
ਰਾਮ ਨਾਮ ਨੂੰ ਜਿਹੜਾ ਆਪਣੇ ਹਿੱਤ ਵਿੱਚ ਸਮਝਦਾ, ਰਸਨਾ ਰਾਮ ਨਾਮ ਦਾ ਜਿਹੜਾ ਰਸ ਹੈ, ਜਿਹੜਾ ਇਹਨੂੰ ਆਪਣੇ ਹਿੱਤ ਵਿੱਚ ਸਮਝਦਾ ਵੀ ਇਹੀ ਲਾਭ ਹੈ ਸੰਸਾਰ ਦੇ ਵਿੱਚ। ਰਾਮ ਨਾਮ ਹੈ ਮੇਰੇ ਹਿਤਕਾਰੀ ਹੈ, ਮੇਰੇ ਹਿੱਤ ਵਿੱਚ ਹੈ। ਰਾਮ ਨਾਮ ਲੈਣ ਵਾਸਤੇ ਮੈਂ ਆਇਆ, ਰਾਮ ਨਾਮ ਹੀ ਕਮਾਈ ਹੈ, ਰਾਮ ਨਾਮ ਹੀ ਨਾਲ ਜਾਣ ਵਾਲੀ ਚੀਜ਼ ਹੈ, ਰਾਮ ਨਾਮ ਹੀ ਸਭ ਕੁਝ ਹੈ। ਇਹਨੂੰ ਜਿਹੜਾ ਹਿਤਕਾਰੀ ਮੰਨਦਾ ਹੈ, ਉਹਨੂੰ ਜਮ ਕੁਝ ਨਹੀਂ ਕਰ ਸਕਦਾ, ਉਹਦਾ ਵਿਗਾੜ ਨਹੀਂ ਸਕਦਾ ਜਮ। ਕਾ ਕਰੇ ਜਮ ਲੋ, ਭਰਮ ਉਹਨੂੰ ਆਪਣੇ ਜਾਲ 'ਚ ਫਸਾ ਕੇ ਨਹੀਂ ਰੱਖ ਸਕਦਾ। ਭਰਮ ਜਾਲ ਹੈ ਸੰਸਾਰ। ਸੰਸਾਰ ਕੀ ਹੈ? ਭਰਮ ਜਾਲ, ਹੋਰ ਕੁਝ ਨਹੀਂ ਹੈ। ਉਹਨੂੰ ਸੰਸਾਰ ਭਰਮ ਜਾਲ, ਸੰਸਾਰ ਦੇ ਭਰਮ ਜਾਲ ਤੋਂ ਬਾਹਰ ਨਿਕਲ ਜਾਂਦਾ, ਜਮ ਦੇ ਜਾਲ ਨੂੰ ਕੱਟ ਦਿੰਦਾ ਉਹ, ਕਾਲ ਭੈ ਫਾਸੀ ਕੱਟ ਦਿੰਦਾ ਉਹ। ਕਾਲ ਦਾ ਭੈ ਨਹੀਂ, ਕਾਲ ਇਹਨੂੰ ਕੁਝ ਨਹੀਂ ਨਾ ਕਰ ਸਕਦਾ। ਆਤਮਾ ਨੂੰ ਕਾਲ ਕੀ ਕਰ ਲੂਗਾ? ਇਹਨੂੰ ਤਾਂ ਭੈ ਹੋਈ ਹੈ ਸਰੀਰ ਕਰਕੇ, ਹੋਰ ਹੋਰ ਭੈ ਨੇ। ਆਤਮਾ ਕੀ ਕਰੂਗਾ ਕਾਲ? ਕੁਝ ਨਹੀਂ ਕਰ ਸਕਦਾ। ਪਹਿਲਾਂ ਕੀ ਕਰ ਲਿਆ ਕਾਲ ਨੇ? ਆਤਮਾ ਨੂੰ ਦੂਆ ਸਰੀਰ ਮਿਲ ਜਾਂਦਾ। ਡਰ ਤਾਂ ਰਿਸ਼ਤੇਦਾਰਾਂ ਦਾ, ਮੋਹ ਹੈ, ਹੋਰ ਹੈ ਟੁੱਟਣ ਦਾ, ਕੋਈ ਹੋਰ ਡਰਦਾ ਹੈ।
ਆਗਮ
ਜਿਹਨਾਂ ਜੁੜਿਆ ਹੋਇਆ ਸੰਸਾਰ ਨਾਲ, ਛੱਡਣ ਦਾ ਭੈ। ਜੇ ਛੱਡ ਦੇਵੇ ਭਲਾ ਮਨ ਕਰਕੇ, ਫੇਰ ਕਾਹਦਾ ਭੈ ਰਹਿ ਗਿਆ? ਕੁਝ ਵੀ ਨਹੀਂ। ਜੇ ਸੰਸਾਰ ਹੀ ਛੱਡਣਾ ਮੰਨ ਲਿਆ, ਮਨ ਕਬੂਲ ਕਰ ਲਿਆ, ਫਿਰ ਕਾਹਦਾ ਭੈ ਰਹਿ ਗਿਆ ਜਮ ਦਾ? ਜਿਹਨੇ ਮਨ ਕਬੂਲ ਕਰ ਲਿਆ, ਉਹਨੂੰ ਜਮ ਦਾ ਕੋਈ ਭੈ ਨਹੀਂ ਹੁੰਦਾ। ਭੈ ਉਹਨਾਂ ਜਿਹੜਾ ਜਿੰਨਾ ਚਿਰ ਕਬੂਲ ਨਹੀਂ ਕਰਦਾ। ਕਬੂਲ ਕਰਨਾ ਪੈਣਾ ਹੀ ਹੈ, ਫਿਰ ਕਿਹੜਾ ਬਚੂਗਾ? ਫਿਰ ਕਬੂਲ ਕਰਨਾ ਪੈਣਾ। ਬਚਿਆ ਕੌਣ ਹੈ? ਜੇ ਬਚਣਾ ਹੀ ਨਹੀਂ, ਫਿਰ ਕਬੂਲ ਕਰਨਾ ਹੀ ਠੀਕ ਹੈ।
ਕਬੂਲ ਕਰਨਾ ਕੋਈ ਫਾਇਦਾ, ਨਾ ਕਬੂਲ ਕਰਨਾ ਸਾਰੇ ਨੁਕਸਾਨ ਹੈ। ਨਾ ਕਬੂਲ ਕਰਨ ਨਾਲ ਸਾਰਾ ਹੀ ਨੁਕਸਾਨ ਹੈ, ਕਬੂਲ ਕਰਨਾ ਹੀ ਪੈਣਾ, ਕਿਉਂਕਿ ਇਲਾਜ ਕੋਈ ਨਹੀਂ ਹੈ ਮੌਤ ਦਾ। ਕਬੂਲ ਕਰਨਾ ਹੀ ਅਕਲਮੰਦੀ ਹੈ। ਜਿਹਨਾਂ ਨੇ ਕਬੂਲ ਕਰਿਆ ਉਹੀ ਅਕਲਮੰਦ ਨੇ, ਉਹੀ ਸਿਆਣੇ ਨੇ, ਉਹੀ ਭਗਤ ਨੇ, ਉਹੀ ਸੁਘੜ ਨੇ। ਉਹਨਾਂ ਦੀ ਉਹ ਗੱਲ ਕਰ ਰਹੇ ਸੰਸਾਰ ਅੱਜ, ਜਿਨ੍ਹਾਂ ਨੇ ਕਬੂਲ ਕੀਤਾ। ਜਿਨ੍ਹਾਂ ਨੇ ਨਹੀਂ ਕਬੂਲ ਕੀਤਾ ਸਾਰੇ ਮੂਰਖ ਨੇ, ਬਚੇ ਉਹ ਵੀ ਨਹੀਂ ਹਨ। ਅੰਤ ਤੋਂ ਮਰਨਾ, ਸੰਨਿਆਸੀ ਜੋਗੀ ਸਾਰੇ ਮਰੇ ਨਹੀਂ, ਤੇ ਕੀ ਫਾਇਦਾ? ਕਬੂਲ ਨਹੀਂ ਕੀਤਾ, ਕਬੂਲ ਕੀਤਾ ਨਹੀਂ, ਰਹੇ ਹੈ ਨਹੀਂ। ਇੱਕ ਨੇ ਕਬੂਲ ਕਰ ਲਿਆ, ਉਹ ਰਹਿ ਗਏ, ਜਿਹਨਾਂ ਨੇ ਨਹੀਂ ਕਬੂਲ ਕੀਤਾ ਬਚੇ ਨਹੀਂ। ਜਮ ਦੇ ਜਾਲ 'ਚ ਜਮ ਤੋੜ ਗਏ, ਜਮ ਦੇ ਜਾਲ 'ਚ ਫਸੇ ਹੀ ਦਮ ਤੋੜ ਗਏ। ਇੱਕ ਜਮ ਦੇ ਜਾਲ ਨੂੰ ਕੱਟ ਗਏ, ਬਸ ਕੱਟਣ ਦੇ ਬਾਅਦ ਦਮ ਟੁੱਟਦਾ ਹੀ ਨਹੀਂ ਹੁੰਦਾ। ਹਾਂਜੀ।
ਆਗਮ ਨਿਰਗਮ ਜੋਤਕ ਜਾਣੇ ਬਹੁ ਬਹੁ ਵਿਆਕਰਨਾ।
ਅਗਮ ਨਿਗਮ ਜੋਤਿਕ ਜਾਲੇ,
ਨਿਰਗਮ ਆਗਮ ਨਿਰਗਮ ਜੋਤਕ ਜਾਣੇ,
ਨਿਰਗਮ ਨਹੀਂ ਨਿਗਮ,
ਰਾਰਾ ਵੀ ਹੈਗਾ ਜੀ।
ਅੱਛਾ ਨਿਰਗਮ, ਅੱਛਾ
ਨਿਰਗਮ ਜੋਤਕ ਜਾਣੇ ਬਹੁ ਬਹੁ ਵਿਆਕਰਨਾ, ਤੰਤ ਮੰਤਰ ਸਭ ਔਖਦ ਜਾਣੇ ਅੰਤ ਤੋਂ ਮਰਨਾ।
ਆਤਮਾ ਅੱਗਾ ਫਿਊਚਰ ਦਾ ਗਿਆਨ, ਜਿਵੇਂ ਭਵਿੱਖ ਦੱਸਦੇ ਨੇ ਨਾ ਜੋਤਸ਼ੀ, ਆਉਣ ਵਾਲੇ ਸਮੇਂ ਦਾ ਗਿਆਨ ਜਾਣਦਾ ਹੋਵੇ, ਜੋਤਸ਼ੀ ਜਾਣਦਾ ਹੋਵੇ, ਤੇ ਪੜ੍ਹਾਈ ਹੈ ਨਾ ਪੰਡਤਾਂ ਦੀ, ਆਗਮ ਨਿਰਗਮ
ਜੋਤਕ ਜਾਣੇ, ਜੋਤਕ ਜਾਣੇ
ਜੋਤਕ ਜੋਤਿਸ਼, ਜੋਤਕ ਜੋਤਿਸ਼ ਨੂੰ ਕਹਿੰਦੇ, ਜੋਤਿਸ਼ ਨੂੰ ਜੋਤਕ ਕਹਿੰਦੇ ਨੇ। ਇਹ ਜਾਣਦਾ ਹੋਵੇ ਪੜ੍ਹਾਈ,
ਬਹੁ ਬਹੁ ਵਿਆਕਰਨਾ,
ਬਹੁਤ ਵਿਆਕਰਣ ਆ, ਵਿਆਕਰਣ ਕੱਟੀ ਪਈ ਹੈ, ਬਹੁਤ ਬਹੁਤ ਵਿਆਕਰਣ, ਵਿਆਕਰਣ ਦਾ ਬਹੁਤ ਬਾਹਰ ਹੋਵੇ। ਇਹ ਆਪਣੇ ਫਿਰਦੇ ਨੇ ਵਿਆਕਰਣ ਖਾਤਰ ਮਿਸ਼ਨਰੀ ਵਾਲੇ। ਉਹ ਵਿਆਕਰਣ ਦਾ ਬਾਹਮਣਾ ਨਹੀਂ ਸੀ, ਆ ਪਈ ਆ ਵਿਆਕਰਣ ਲਾਈ ਹੋਈ ਇੱਕ ਪਾਸੇ। ਬਹੁਤ ਬਹੁਤ ਵਿਆਕਰਣ, ਬਹੁਤ ਪ੍ਰਕਾਰ ਦੀਆਂ ਪੁਰਾਣੀਆਂ ਦੇ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਵਿਆਕਰਣਾਂ ਜਾਣਦਾ ਹੋਵੇ, ਕਿਵੇਂ ਕਿਵੇਂ ਭਾਸ਼ਾ ਬਦਲਦੀ ਆਈ ਹੈ, ਧੁਰ ਤੋਂ ਲੈ ਕੇ ਵਿਆਕਰਣ ਜਾਣਦਾ ਹੋਵੇ ਸਾਰੀਆਂ ਹੀ,
ਤੰਤ ਮੰਤਰ ਸਭ ਔਖਦ ਜਾਣੇ
ਤੰਤਰ ਮੰਤਰ ਸਾਰੇ ਜਾਣਦਾ ਹੋਵੇ, ਔਸ਼ਧੀਆਂ ਸਾਰੀਆਂ ਜਾਣਦਾ ਹੋਵੇ, ਤਾਂ ਵੀ ਮਰੂਗਾ, ਬਚ ਨਹੀਂ ਸਕਦਾ।
ਅੰਤ ਤੋਂ ਮਰਨਾ।
ਇੰਨਾ ਗਿਆਨਵਾਨ ਹੋਵੇ ਤਾਂ ਮਰੂਗਾ। ਇਹ ਵਿਦਵਾਨ ਐਸ ਗਿਆਨ ਚ ਪਏ ਹੋਏ ਨੇ, ਯੂਨੀਵਰਸਿਟੀ ਵਾਲੇ ਮਰਨ ਵਾਲੇ ਚ ਪਏ ਹੋਏ ਨੇ, ਅਸਲੀ ਛੱਡਿਆ ਹੋਇਆ। ਇਹ ਪੰਡਤ ਦੇ ਹਿੱਸੇ ਚ ਹੈ, ਇਹ ਰਿਸ਼ੀ ਮੁਨਿਆਂ ਦਾ ਗਿਆਨ ਹੈ ਸਾਰਾ ਹੀ ਆ ਜਿਹੜਾ ਲਿਖਿਆ ਹੋਇਆ। ਇਹ ਰਿਸ਼ੀ ਮੁਨੀ ਐਸੇ ਗਿਆਨ ਦੇ ਸਿਰ ਤੇ ਖੜੇ ਨੇ। ਅੰਤ ਤੋਂ ਮਰਨਾ, ਮਰਨਗੇ ਸਾਰੇ, ਬਚ ਕੋਈ ਨਹੀਂ ਸਕਦਾ। ਧਰਮ ਤੋਂ ਉਲਟਾ ਰਸਤਾ ਹੈ।
ਵਿਆਕਰਨ ਕਹਿੰਦੇ ਸਾਹਿਬ ਸੋਹਣੇ ਬਣਾ ਲਈ ਜੀ, ਉਹ ਬਣਾ ਲਿਆ। ਉਹ ਵਿਆਕਰਨ ਦਾ ਤੁਹਾਨੂੰ ਪੁੱਠੇ ਰਸਤੇ ਪਾਉਂਦੀ ਹੈ। ਵਿਆਕਰਨ ਭਾਸ਼ਾ ਤੇ ਲਾਗੂ ਹੁੰਦੀ ਹੈ, ਸੰਸਾਰੀ ਭਾਸ਼ਾ ਤੇ। ਇਹ ਸੰਸਾਰੀ ਭਾਸ਼ਾ ਹੀ ਨਹੀਂ ਹੈ, ਇਹ ਤਾਂ ਤੁਰਕੀ ਬਾਣੀ ਹੈ। ਤੁਰਕੀ ਬਾਣੀ ਤੇ ਵਿਆਕਰਨ ਕਿਵੇਂ ਲਾਗੂ ਹੋ ਜੂਗੀ? ਇਹ ਤਾਂ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਮਾਤਾ ਮੇਰੀ ਹੁੰਦੀ ਹੈ, ਮੇਰਾ ਮਾਤਾ ਕਹਿੰਦੀ ਹੈ। ਇਹ ਉਸ ਦੇਸ਼ ਦੀ ਬੋਲੀ ਹੈ ਜਿੱਥੇ ਮਾਤਾ ਪਿਓ ਦੋ ਹੁੰਦੇ ਹੀ ਨਹੀਂ, ਮਾਤਾ ਪਿਤਾ ਦੋ ਨਹੀਂ ਹੁੰਦੇ, ਇੱਕੋ ਹੁੰਦਾ, ਦੋ ਨਹੀਂ ਹੁੰਦੇ। ਉੱਥੇ ਪੁਲਿੰਗ ਇਸਤਰੀ ਨੇ ਅਰ ਪੁਲਿੰਗ ਹੁੰਦਾ ਹੀ ਨਹੀਂ, ਉੱਥੇ ਇੱਕ ਤੋਂ ਸਿਵਾ ਦੂਈ ਕੋਈ ਚੀਜ਼ ਹੀ ਨਹੀਂ। ਉਸ ਇਲਾਕੇ ਦੀ ਬੋਲੀ ਹੈ। ਇੱਥੇ ਵਿਆਕਰਨ ਕਿਵੇਂ ਲਾਗੂ ਹੋ ਜੂਗੀ ਤੁਹਾਡੇ ਵਾਲੀ? ਇੱਥੇ ਵੇਦ ਵਿਆਕਰਨ ਲਾਗੂ ਹੋਊਗੀ। ਇਹਦੇ ਤਾਂ ਲਾਗੂ ਹੁੰਦੀ ਹੈ ਵੇਦ ਵਿਆਕਰਨ ਤੇ ਵੀ ਲਾਗੂ ਹੁੰਦੀ ਹੈ, ਪਰ ਉਹਦਾ ਨਾਮ ਵੇਦ ਵਿਆਕਰਨ ਹੈ, ਵਿਆਕਰਨ ਨਹੀਂ ਹੈ। ਮਾਰ ਪਿਓ ਇੱਕ ਕਿਵੇਂ ਹੈ? ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰੀ ਪਿਤਾ ਮੇਰੀ ਮਾਤਾ ਕਿਉਂ ਨਹੀਂ ਕਿਹਾ? ਮੇਰਾ ਪਿਤਾ ਮੇਰਾ ਮਾਤਾ ਕਿਉਂ ਕਿਹਾ? ਇਹ ਵੇਦ ਵਿਆਕਰਨ ਦਾ ਵਿਸ਼ਾ ਹੈ। ਮੇਰੀ ਵੀ ਤਾਂ ਕਹਿ ਸਕਦਾ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਮਾਤਾ ਬਾਅਦ ਕਿਉਂ ਆਇਆ, ਪਿਤਾ ਪਹਿਲਾਂ ਕਿਉਂ ਆਇਆ? ਹਾਲਾਂਕਿ ਸੰਸਾਰ ਤਾਂ ਮਾਤਾ ਤੋਂ ਪੈਦਾ ਹੁੰਦਾ, ਪਿਤਾ ਪਹਿਲਾਂ ਕਿਉਂ ਆਇਆ, ਮਾਤਾ ਵਿੱਚੋਂ ਕਿਉਂ ਆਇਆ? ਮੇਰਾ ਕਿਉਂ ਆਇਆ, ਮੇਰੀ ਕਿਉਂ ਨਹੀਂ ਆਇਆ? ਇੱਕ ਵਾਰ ਮੇਰੀ ਵੀ ਆ ਜਾਂਦਾ, ਪਿਤਾ ਨਹੀਂ ਆਇਆ। ਇਹਦੇ ਪਿੱਛੇ ਕੀ ਭੇਦ ਹੈ? ਇਹ ਵੇਦ ਵਿਆਕਰਨ ਦਾ ਵਿਸ਼ਾ। ਭੇਦ ਕੀ ਹੈ? ਜਿਹੜੀ ਚੀਜ਼ ਭੇਦ ਵਾਲੀ ਹੁੰਦੀ ਹੈ ਤੇ ਵਿਆਕਰਨ ਲਾਗੂ ਨਹੀਂ ਹੁੰਦੀ ਹੈ। Gurbani ਸਾਰੀ ਭੇਦ ਦਾ ਵਿਸ਼ਾ ਹੈ। ਇਹ ਤਾਂ ਬੁਝਾਰਤ ਹੈ, ਬੁਝਾਰਤ ਤੇ ਵਿਆਕਰਨ ਲਾਗੂ ਨਹੀਂ ਹੁੰਦੀ ਹੈ। ਕੋਈ
ਆਗਮ ਨਿਰਗਮ ਜੋਤਕ ਜਾਣੇ ਬਹੁ ਬਹੁ ਵਿਆਕਰਨਾ, ਤੰਤ ਮੰਤਰ ਸਭ ਔਖਦ ਜਾਣੇ ਅੰਤ ਤੋਂ ਮਰਨਾ।
ਤੰਤਰ ਮੰਤਰ ਸਾਰੇ ਜਾਣਦਾ ਹੋਵੇ, ਔਸ਼ਧੀਆਂ ਜਾਣਦਾ ਹੋਵੇ, ਮੌਤ ਤਾਂ ਵੀ ਹੈ। ਇਹ ਸਾਰੇ ਵੇਦ ਦੇ ਉਹ ਅੰਗ ਨੇ ਜਿਨ੍ਹਾਂ ਤੇ ਐਲਰਜੀ ਹੈ ਵਿਦਵਾਨਾਂ ਨੂੰ। ਆਹ ਵੇਦ ਦੇ ਚੀਜ਼ਾਂ ਇਹ ਤਾਂ ਕੱਟੀਆਂ ਹੋਈਆਂ ਨੇ, ਸਾਰੇ ਵੇਦ ਨੂੰ ਨਹੀਂ ਵਾਲੀ ਮਿਲਦੀ ਹੈ। ਆਹ ਵੇਦ ਦਾ ਹਿੱਸਾ, ਤੰਤ ਮੰਤਰ ਵੀ ਵੇਦ ਦਾ ਹਿੱਸਾ, ਔਸ਼ਧੀਆਂ ਵੀ ਵੇਦ ਦਾ ਹਿੱਸਾ, ਜੋਤਕ ਵੀ ਵੇਦ ਦਾ ਹਿੱਸਾ। ਇਹ ਸਾਰੇ ਗਿਆਨਾਂ ਨੂੰ ਰਿਜੈਕਟ ਕਰਦੀ ਹੈ Gurbani. ਸਿਰਫ ਇੱਕ ਹਿੱਸਾ ਮਿਲਦੀ ਹੈ ਵੇਦ ਦੇ ਵਿੱਚੋਂ ਜਿਹੜਾ ਸੱਚ ਦਾ ਗਿਆਨ ਕਰਾਉਂਦਾ।
ਇਹ ਜਿਨ੍ਹਾਂ ਨੂੰ ਵੇਦ ਤੋਂ ਰਾਜੀਆ ਮੂਰਖ ਨੇ। ਵੇਦ ਤੋਂ ਬਿਨਾਂ ਸੱਚ ਕਿਤੋਂ ਮਿਲਦਾ ਵੀ ਨਹੀਂ ਹੈ। ਦੱਸੋ ਫਿਰ ਸੱਚ ਕਿੱਥੋਂ ਮਿਲਿਆ ਇਹਨਾਂ ਨੂੰ? ਸੱਚ ਮਿਲਿਆ ਕਿੱਥੋਂ? ਪਹਿਲਾਂ ਭਗਤਾਂ ਨੂੰ ਵੇਦ ਵਿੱਚ ਹੀ ਸੱਚ ਹੈ। ਜੇ ਚੀਨੀ ਮਿਲੂ ਗੰਨੇ 'ਚ ਮਿਲੂ, ਗੰਨੇ 'ਚ ਹੋਰ ਕੋਈ ਛਿਲਕਾ ਨਹੀਂ ਹੁੰਦਾ, ਫੋਕ ਨਹੀਂ ਹੁੰਦਾ, ਮੈਲ ਨਹੀਂ ਹੁੰਦੀ, ਸੀਰਾ ਨਿਕਲਦਾ, ਸਭ ਕੁਝ ਹੁੰਦਾ। ਚੀਨੀ ਪ੍ਰਾਪਤ ਕਰਨ ਵਾਸਤੇ ਬਾਕੀ ਸਾਰਾ ਅਲੱਗ ਕਰ ਦਈਦਾ ਹੁੰਦਾ। ਗੰਨੇ ਤੋਂ ਇਨਕਾਰੀ ਕਿਵੇਂ ਹੋ ਜਾਓਗੇ ਤੁਸੀਂ? ਮਿੱਟੀ ਹੈ, ਮਿੱਟੀ 'ਚੋਂ ਸਭ ਕੁਝ ਪੈਦਾ ਹੁੰਦਾ। ਫਿਰ ਜੇ ਕੋਈ ਕਹੇ ਮਿੱਟੀ ਉਹ ਖਾ ਲਓ, ਮਿੱਟੀ ਕਾਹਤੋਂ ਨਹੀਂ ਖਾਂਦੇ ਫਿਰ ਅਸੀਂ? ਫਲ ਫਰੂਟ ਸਾਰੇ ਮਿੱਟੀ 'ਚੋਂ ਪੈਦਾ ਹੁੰਦੇ ਨੇ, ਅੰਨ ਮਿੱਟੀ 'ਚੋਂ ਪੈਦਾ ਹੁੰਦਾ, ਪੱਠੇ ਮਿੱਟੀ 'ਚੋਂ ਪੈਦਾ ਹੁੰਦੇ, ਖਾ ਕੇ ਪਸ਼ੂ ਦੁੱਧ ਦਿੰਦੇ ਨੇ, ਫਿਰ ਮਿੱਟੀ ਨਹੀਂ ਖਾਂਦੇ ਅਸੀਂ। ਵੇਦ ਤਾਂ ਜ਼ਮੀਨ ਹੈ ਜੀ, ਸਭ ਕੁਝ ਹੈ। ਵੇਦ ਉਹ ਜ਼ਮੀਨ ਹੈ ਜੀ, ਸਭ ਕੁਝ ਹੈ। ਅਸੀਂ ਕੀ ਖਾਣਾ ਸਵਾਲ ਇਹ ਹੈ, ਅਸੀਂ ਕੀ ਖਾਣਾ ਸਵਾਲ ਇਹ ਹੈ। ਆਦਮੀ ਨੇ ਪੱਠੇ ਥੋੜੀ ਖਾਣੇ ਨੇ, ਆਦਮੀ ਨੇ ਅੰਬ ਖਾ ਲੂਗਾ, ਅੱਕ ਥੋੜੀ ਖਾ ਲੂਗਾ ਆਦਮੀ। ਸਵਾਲ ਇਹ ਅਸੀਂ ਕੀ ਖਾਣਾ, ਵੇਦ ਵਿੱਚ ਸਭ ਕੁਝ ਹੈ, ਤੁਸੀਂ ਕੀ ਖਾਣਾ ਸਵਾਲ ਇਹ ਹੈ। ਵੇਦ ਤੇ ਅਲਰਜੀ ਕਰ ਲਈ, ਕੱਲ੍ਹ ਨੂੰ ਮਿੱਟੀ ਤੋਂ ਕਰ ਲਓ ਅਲਰਜੀ, ਧਰਤੀ 'ਤੇ ਵੀ ਕੋਈ ਚੀਜ਼ ਨਾ ਖਾਇਓ, ਦੇਖਾ ਭਲਾ ਬਚ ਜਾਓਗੇ ਤੁਸੀਂ। ਏਦੋਂ ਮੂਰਖ ਕੌਣ ਹੋਣਗੇ? ਵਿਦਵਾਨ ਬਣੇ ਫਿਰਦੇ ਨੇ, ਇਹ ਮੂਰਖ ਕੌਣ ਹੋਣਗੇ? ਘਰ ਤਾਂ ਤੇਰੇ ਸਭ ਕੁਝ ਹੈ, ਪਰਮੇਸ਼ਰ ਦੇ ਘਰ ਸਭ ਕੁਝ ਹੈ। ਸਭ ਕੁਝ ਦੇ ਵਿੱਚ ਝੂਠ ਵੀ ਆ ਗਿਆ, ਪਾਪ ਵੀ ਆ ਗਿਆ, ਬੁਰਾਈਆਂ ਵੀ ਆ ਗਈਆਂ, ਧੋਖੇ ਉਹ ਵੀ ਆ ਗਏ, ਤੀਆ ਚਰਿੱਤਰ ਵੀ ਆ ਗਏ, ਸਭ ਕੁਝ ਦੇ ਵਿੱਚ ਸਭ ਕੁਝ ਹੈ। ਤੀਆ ਚਰਿੱਤਰ ਵਿੱਚ ਨਾ ਆਏ, ਅਸ਼ਲੀਲਤਾ ਵਿੱਚ ਨਾ ਆਈ, ਕੀ ਨਹੀਂ, ਸਭ ਕੁਝ ਹੈ ਯਾਰ। ਤੁਸੀਂ ਕੀ ਲੈਣਾ ਸਵਾਲ ਇਹ ਹੈ, ਤੁਹਾਡੀ ਗੱਲ ਕੀ ਗੱਲ ਹੈ? ਉਹਦੇ ਘਰ ਤਾਂ ਸਭ ਕੁਝ ਹੈ, ਬੁਰੇ ਵੀ ਭਲੇ ਵੀ ਸਾਰਿਆਂ ਨੂੰ ਸਾਰੇ ਜਿਉਂਦੇ ਰੱਖਣੇ ਨੇ ਉਹਨੇ, ਉਹਦੇ ਘਰ ਤਾਂ ਸਭ ਕੁਝ ਹੈ। ਤੁਸੀਂ ਕਾਹਦੀ ਗਾਹਕੀ ਹੈ ਤੁਹਾਡੇ ਕੋਲ? ਇਹ ਸ਼ਹਿਰ ਵਿੱਚ ਸਭ ਕੁਝ ਹੈ, ਇੱਥੇ ਫੀਮ ਵੀ ਹੈ ਤੇ ਸ਼ਰਾਬ ਵੀ ਹੈ ਤੇ ਜੂਆ ਵੀ ਹੈ, ਤੁਸੀਂ ਕੀ ਕਰਨਾ ਹੈ? ਇੱਥੇ ਗੁਰਦੁਆਰਾ ਵੀ ਹੈ, ਕਥਾ ਵੀ ਹੈ, Kirtan ਵੀ ਹੈ, ਇਹ ਸ਼ਹਿਰ 'ਚ ਸਭ ਕੁਝ ਹੈ। ਸਵਾਲ ਤੁਹਾਡੀ ਗਾਹਕੀ ਕਾਹਦੀ ਹੈ?
ਤੇ Guru ਦੀ ਕਾਹਦੀ ਲੋੜ ਹੈ? ਇਹ ਹੈ ਵੀ ਤੇਰੀ ਗਾਹਕੀ ਕਾਹਦੀ, ਇੱਥੇ ਤਾਂ ਸਭ ਕੁਝ ਹੈ। ਤੇਰੇ ਹਿੱਤ ਵਿੱਚ ਕੀ ਹੈ? ਰਾਮ ਨਾਮ, ਰਾਮ ਨਾਮ ਹੈ ਤੇਰੇ ਹਿੱਤ ਵਿੱਚ, ਇੱਥੇ ਤਾਂ ਸਭ ਕੁਝ ਹੈ। ਉਹ ਜਿਹੜਾ ਸਭ ਕੁਝ ਆਏ ਮਰ ਗਏ ਸਾਰੇ ਹੀ, ਰੰਜਤ ਮੁੰਜਤ ਜੋਗੀ ਜਤੀ ਸੰਨਿਆਸੀ ਡੁੱਬ ਗਏ। ਜੇ ਤੈਂ ਬਚਣਾ ਤਾਂ ਆਹੀ ਲਈ ਆਏ ਦੁਕਾਨ ਤੇ ਹੀ ਜਾਈ, ਉਹਦੇ ਘਰ ਤਾਂ ਸਭ ਕੁਝ ਹੈ। ਇਹ ਕਹਿੰਦਾ ਸਾਨੂੰ ਗਿਆਨ ਹੈ, ਗਿਆਨ ਤਾਂ ਤੁਹਾਡਾ ਸਾਬਤ ਕਰ ਦੇਣਾ ਕਿੰਨਾ ਕਾ ਤੁਹਾਨੂੰ, ਤੁਹਾਡਾ ਪਰਦਾ ਹੀ ਚੱਕ ਦੇਣਾ ਸਾਰਾ ਹੀ, ਪੜਨ ਦਾ ਪਰਦਾ ਤੇ ਚੱਕ ਨਹੀਂ ਦਿੱਤਾ ਸੀ ਭਗਤਾਂ ਨੇ। ਗੁਰੂ ਕਿਸੇ ਦਾ ਪਰਦਾ Gurbani ਨਹੀਂ ਰਹਿਣ ਦਿੰਦੀ, ਅਰਥ ਹੋਣੇ ਚਾਹੀਦੇ ਨੇ, ਸਭ ਦੇ ਪਰਦੇ ਚੱਕ ਦੇਣੇ ਨੇ, ਪਰਦਾ ਬਚਣਾ ਕਿਸੇ ਦਾ ਵੀ ਨਹੀਂ। ਪ੍ਰਚਾਰ ਕਰਨ ਵਾਲੇ ਹੋਰ ਬਥੇਰੇ ਨੇ, ਇਹ ਤਾਂ ਜਿਹੜੀ ਮੂੰਹ ਚੋਂ ਗੱਲ ਨਿਕਲੀ ਹਵਾ ਚਲੀ ਗਈ, ਸਰਵਿਆਪੀ ਹੋ ਗਈ ਜਦੇ ਉਹ। ਹਾਂਜੀ,
ਰਾਜ ਭੋਗ ਅਰ ਸਤਰ ਸਿੰਘਾਸਨ ਬਹੁ ਸੁੰਦਰ ਰਮਨਾ, ਪਾਨ ਕਪੂਰ ਸੁਵਾਸਕ ਚੰਦਨ ਅੰਤ ਤੋਂ ਮਰਨਾ।
ਇੱਥੇ ਕੀ ਹੈ? ਬੜੇ ਬੜੇ ਰਾਜੇ ਨੇ
ਰਾਜ ਭੋਗ ਅਰ ਸਤਰ ਸਿੰਘਾਸਨ ਬਹੁ ਸੁੰਦਰ ਰਮਨਾ,
ਭਾਈ, ਰਾਜੇ ਨੇ ਇੱਥੇ ਬੜੇ ਬੜੇ ਰਾਜ ਭੋਗਦੇ ਨੇ, ਛਤਰ ਸਿੰਘਾਸਨ ਨੇ ਉਹਨਾਂ ਕੋਲ, ਲੋਕ ਸਲਾਮਾਂ ਕਰਦੇ ਨੇ। ਆਖਰ ਐਂਡ ਕੀ ਹੈ? ਬਹੁਤ ਇਸਤਰੀਆਂ ਭੋਗਦੇ ਨੇ, ਹੋਰ ਕੁਝ ਵੀ ਨਹੀਂ। ਇਹੀ ਗੱਲ ਨਹੀਂ ਹੋਰ ਗੱਲ ਅੰਤ ਤੋਂ ਮਰਨਾ, ਮਰਨਾ ਉਹਨਾਂ ਨੇ ਵੀ ਹੈ।
ਪਾਨ ਕਪੂਰ ਸੁਵਾਸਕ ਚੰਦਨ ਅੰਤ ਤੋਂ।
ਉਹ ਚੰਦਨ ਹੈ, ਕਪੂਰ ਹੈ, ਸਵਾਸ ਵਾਲੀਆਂ ਚੀਜ਼ਾਂ ਮਹਿੰਗੀਆਂ ਨੇ, ਕੇਸਰ ਵਗੈਰਾ ਉਹਨਾਂ ਨੂੰ ਮਿਲਦਾ, ਗਰੀਬ ਨੂੰ ਨਹੀਂ ਮਿਲਦਾ ਨਾ। ਉਹ ਕਬੀਰ ਤਾਂ ਕਹਿੰਦਾ ਜਾਓਗੀ ਭੂਸੀ ਖਾ ਕੇ ਗੁਜ਼ਾਰਾ ਕਰ ਲਊ ਮੈਂ, ਜੌ ਦਾ ਛਾਣ ਬੂਰਾ ਹੀ ਖਾ ਲਾਂਗੇ ਅਸੀਂ। ਪਰ ਉਹ ਉਹਨਾਂ ਦਾ ਰਿਕਾਰਡ ਹੈ, ਉਹਨਾਂ ਦਾ ਨਾਮ ਰਹਿ ਗਿਆ ਕਬੀਰ ਦਾ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ। ਛਤਰ ਸਿੰਘਾਸਣ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ। ਉਹਨਾਂ ਨੂੰ ਜੰਮ ਮਾਰ ਕੇ ਪੁੱਠੀਆਂ ਹਥਕੜੀਆਂ ਲੈ ਜਾਂਦੇ ਨੇ। ਕਬੀਰ ਦੇ ਜਮ ਨੇੜੇ ਵੀ ਨਹੀਂ ਆਉਂਦਾ, ਜਮ ਕੰਕਰ ਨੇੜੇ ਨਾ ਆਵੇ, ਨੇੜੇ ਵੀ ਨਹੀਂ ਆਉਂਦਾ ਜਮ ਉਹਦੇ, ਸੇਕ ਆਉਂਦਾ ਜਮ ਨੂੰ ਉਹ ਤੋਂ, ਉਹਨਾਂ ਨੂੰ ਹਥਕੜੀਆਂ ਮਾਰ ਲੈਂਦੇ ਨੇ ਪੁੱਠੀਆਂ। ਇਹੀ ਕਰਨਗੇ ਨਾ ਪੈਸੇ ਵਾਲੇ ਆਦਮੀ, ਹੋਰ ਕੀ ਕਰ ਲੈਣਗੇ? ਦੁਨਿਆਵੀ ਚੀਜ਼ਾਂ ਹੀ ਨੇ ਨਾ, ਪਦਾਰਥ ਨੇ। ਕਿੰਨਾ ਕੁ ਦਿਨ ਜਿੰਨੀ ਜ਼ਿੰਦਗੀ ਓਨਾ ਚਿਰ ਭੋਗ ਲੈਣਗੇ ਨਾ, ਫਿਰ ਹੋਰ ਤਾਂ ਕੁਛ ਨਹੀਂ ਇੱਥੇ ਰੱਖਿਆ। ਬਾਅਦ ਚ ਕੀ ਹੈ? ਬਸ ਉਹੀ ਕਾਲ ਕੋਠੜੀ, ਉਹੀ ਕਾਲ ਕੋਠੜੀ ਹੈ। ਤ੍ਰੇਤੇ ਚ ਕਾਲ ਕੋਠੜੀ ਜਾਏ, ਤ੍ਰੇਤੇ ਵਿੱਚ ਕਾਲ ਕੋਠੜੀ ਚਲਾ ਜਾਂਦਾ। ਅੱਖਾਂ ਨੇ ਜਿਹੜੀਆਂ ਦੇਖਦੀਆਂ ਵੀ ਨਹੀਂ ਰਹਿੰਦੀਆਂ, ਮੇਰੀ ਨੇਰੇ ਖੂਹ ਸੁੱਟ ਦਿੰਦੇ ਨੇ ਜਾ ਕੇ, ਨਾ ਕੋਈ ਦੀਂਦਾ ਨਾ ਕੋਈ ਸੁਣਦਾ। ਆਤਮ ਦਾ ਗਿਆਨ ਹੈ ਔਰ ਇਹਨੂੰ ਕੋਈ ਗਿਆਨ ਨਹੀਂ ਸ੍ਰਿਸ਼ਟੀ ਦਾ। ਆਤਮ ਦੇ ਗਿਆਨ ਤੇ ਛੁੱਟ ਕੋਈ ਗਿਆਨ ਨਹੀਂ। ਬਸ ਹੁਣ ਆਤਮ ਦੇ ਗਿਆਨ ਤੋਂ ਭੱਜਿਆ ਹੋਇਆ, ਉੱਥੇ ਨੂੰ ਸੁੱਟ ਕੇ ਆਤਮ ਦਾ ਗਿਆਨ ਕਰੋ ਵੀ ਇੱਥੇ ਜੁੜਿਆ ਰਹਿੰਦਾ, ਪੱਕਾ ਕਰਕੇ ਲਿਆਂਦਾ ਵੀ ਇੱਥੇ ਹੀ ਜੁੜਿਆ ਰਹੋ, ਆ ਕੇ ਫਿਰ ਭੁੱਲ ਗਿਆ, ਉਰੇ ਆ ਕੇ ਫਿਰ ਭੁੱਲ ਜਾਂਦਾ। ਉੱਥੋਂ ਤਾਂ ਪੱਕਾ ਕਰਕੇ ਆਉਂਦਾ ਵੀ ਆਹ ਤਾਂ ਭੁੱਲਣ ਵਾਲੀ ਚੀਜ਼ ਨਹੀਂ ਹੈ, ਫਿਰ ਭੁੱਲ ਗਿਆ। ਹਾਂਜੀ,
ਵੇਦ ਪੁਰਾਣ ਸਿਮਰਤ ਸਭ ਖੋਜੇ, ਕਹੂ ਨਾ ਉਬਰਨਾ। ਕਹੋ ਕਬੀਰ ਇਉ ਰਾਮੇ ਜਪੋ, ਮੇਟ ਜਨਮ ਮਰਨ।
ਦੇਖੋ ਵੇਦ ਪੜ੍ਹੇ ਨੇ ਤਾਂ ਖੋਜੇ ਨੇ, ਪੁਰਾਣ ਵੀ ਪੜ੍ਹੇ ਨੇ, ਵੇਦ ਪੁਰਾਣ
ਵੇਦ ਪੁਰਾਣ ਸਿਮਰਤੀ ਸਭ ਖੋਜੇ,
ਵੇਦ ਪੁਰਾਣ ਸਿਮਰਤੀ ਗ੍ਰੰਥ ਸਾਰੇ ਮੈਂ ਪੜ੍ਹ ਕੇ ਖੋਜ ਲਏ। ਕੋਈ ਬੁਰੀ ਗੱਲ ਕੀਤੀ ਹੈ ਤਾਂ ਭਗਤ ਬਣਿਆ, ਐਵੇਂ ਬਣ ਗਿਆ। ਅਲਰਜੀ ਕਰਕੇ ਬਹਿ ਗਏ ਉਹਨਾਂ ਨੂੰ। ਪੱਲੇ ਕੀ ਹੈ ਤੁਹਾਡੇ ਫਿਰ? ਇਹਨਾਂ ਪੁੱਛਿਆ ਤੁਹਾਡੇ ਪੱਲੇ ਕੀ ਹੈ? ਸਾਰੇ ਖੋਜ ਲਏ,
ਕਹੂ ਨਾ ਉਬਰਨਾ।
ਕਿਤੇ ਵੀ ਉੱਪਰ ਸੰਸਾਰ ਤੋਂ ਉੱਪਰ ਉੱਠਣਾ ਦੱਸਿਆ ਨਹੀਂ ਹੋਇਆ। ਸੰਸਾਰ ਤੋਂ ਉੱਪਰ ਉੱਠ ਜੂ ਨਾ ਕਿਤੇ ਨਹੀਂ ਦੱਸਿਆ ਹੋਇਆ। ਸੰਸਾਰ ਨਾਲ ਜੁੜਨ ਵਾਲੀਆਂ ਗੱਲਾਂ ਹੀ ਨੇ। ਵੇਦ ਦੇ ਨਾਲ ਜਾਂ ਪੁਰਾਣ ਆਇਆ ਨਾ, ਪੁਰਾਣਾਂ ਦਾ ਗਿਆਨ ਹੈ ਇੱਥੇ, ਸਿਮਰਤੀਆਂ ਸ਼ਾਸਤਰ ਦਾ ਗਿਆਨ ਹੈ। ਜਦ ਵੇਦ ਕੱਲਾ ਉਹ ਅਰਥ ਹੋਰ ਹੈ, ਜਦ ਨਾਲ ਪੁਰਾਣ ਹੁੰਦਾ ਨਾ, ਵੇਦ ਪੁਰਾਣ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ ਜਦ ਹੁੰਦਾ, ਇੱਥੇ ਵੇਦ ਦਾ ਅਰਥ ਇਹਨਾਂ ਗ੍ਰੰਥਾਂ ਦੇ ਗਿਆਨ ਤੱਕ ਸੀਮਿਤ ਰਹਿ ਜਾਂਦਾ, ਉਹ ਵੇਦ ਨਹੀਂ ਰਹਿੰਦਾ ਫਿਰ। ਕਿਉਂਕਿ ਜਦ ਵੇਦ ਸਿਮਰਤੀਆਂ ਸ਼ਾਸਤਰ ਬਣ ਗਏ, ਫਿਰ ਵੇਦ ਅਸਲ ਪੜ੍ਹਨਾ ਹੀ ਛੱਡਤਾ ਲੋਕਾਂ ਨੇ। ਜਿਹੜੇ ਇਤਿਹਾਸ ਪੜ੍ਹਦੇ ਵਿਚਾਰਦੇ ਨੇ, ਜਦ ਤੋਂ ਕਰਤਾ ਸ਼ੁਰੂ Gurbani ਵਿਚਾਰਨੀ ਉਹ ਛੱਡਤੀ ਸੀ ਗੁਰਦੁਆਰਿਆਂ ਦੇ ਵਿੱਚ। ਸਾਖੀਆਂ ਹੀ ਸੁਣਾਉਂਦੇ ਹੁੰਦੇ ਸੀ, ਘਰਾਂ 'ਚ ਸਾਖੀਆਂ ਹੀ ਪੜ੍ਹਦੇ ਹੁੰਦੇ ਸੀ ਬਸ। Gurbani ਦੀ ਵਿਚਾਰ, Gurbani ਦੀ ਸਮਝ, Gurbani ਨੂੰ ਇਹ ਕਹਿੰਦੇ ਪੜ੍ਹ ਲਓ ਬਸ, ਯਾਦ ਕਰਾ ਦਿੰਦੇ ਤੇ ਪਹਿਲਾਂ 60 ਸਾਲ 70 ਸਾਲ ਪਹਿਲਾਂ, 50 ਸਾਲ ਪਹਿਲਾਂ Gurbani ਦਾ ਕੋਈ ਅਰਥ ਨਹੀਂ ਸੀ ਦੱਸਦਾ ਹੁੰਦਾ। Gurbani ਪੜ੍ਹ ਲਓ, ਜੈ ਜੀ ਗਲਤ ਮਲਤ ਉਹਨਾਂ ਨੂੰ ਆਉਂਦੀ ਸੀ ਉਚਾਰਨ, ਔਰ ਸੁਣਾਉਂਦੇ ਸੀ ਕਿ ਭਾਈ ਬਾਲੇ ਵਾਲੀ ਸਾਖੀ, ਬਸ ਹੋਰ ਕੁਛ ਨਹੀਂ ਸੀ ਉਹਨਾਂ ਨੂੰ ਗਿਆਨ। ਉਹ Sikhi ਸਾਡੇ ਕੋਲ ਅੱਜ ਹੈ, ਉਹੀ Sikhi ਹੈ ਸਾਡੇ ਕੋਲ। ਇਹ ਆਧਾਰ ਤਾਂ ਇਤਿਹਾਸ ਤੇ Sikhi, Gurbani ਦੇ ਆਧਾਰ ਤੇ Sikhi ਨਹੀਂ ਹੈ। Gurbani ਵਾਲੀ Sikhi ਤੋਂ ਉਲਟ ਹੈ, ਉਲਟ ਹੈ, ਕਿਉਂਕਿ ਉਹ ਸਾਖੀਆਂ ਨੇ Gurbani Gurmat ਨੂੰ ਪਲਟ ਕੇ ਰੱਖਦੇ, ਜਿਵੇਂ ਸਿਮਰਤ ਵੇਦ ਪੁਰਾਣ ਨੇ ਕੀਤਾ, ਸਿਮਰਤੀਆਂ ਸ਼ਾਸਤਰਾਂ ਨੇ ਜਿਵੇਂ ਅਸਲੀ ਵੇਦ ਉਲਟਾਤਾ Gurmat ਨੂੰ, ਇਹਨਾਂ ਸਾਡੇ ਇਤਿਹਾਸ ਨੇ ਸਾਰੇ ਪੁੱਠਾ ਗੇੜਾ ਦੇ ਦਿੱਤਾ।
ਵਿਅਕਤੀ ਗੁਰੂਆਂ ਨਾਲ ਜੋੜਤੇ, ਵਿਅਕਤੀਆਂ ਨਾਲ ਜੋੜਤੇ, ਪਰਮੇਸ਼ਰ ਨੂੰ ਹਟਾਤੇ, ਕਰਾਮਾਤਾਂ ਨਾਲ ਜੋੜਤੇ, ਸੱਚ ਨੂੰ ਹਟਾਤੇ। ਸੁਰਤ ਮਤ ਮਨ ਬੁੱਧ ਨੂੰ ਘੜਨ ਵਾਲੀ ਗੱਲ ਮੁੱਕ ਗਈ। ਜਿੱਥੇ ਘੜੀਏ ਸੁਰਤ ਮਤ ਮਨ ਬੁੱਧ, ਇਹ ਛੱਡਤੀ ਗੱਲ। ਘੜਨੀ ਤਾਂ ਇਹ ਸੀ, ਇਹ ਛੱਡਤੀ ਗੱਲ। ਹੋਰੇ ਕੁਛ ਅਰਥ ਕਰਕੇ ਹੋਰੇ ਕੁਛ ਕ੍ਰੀਏਟ ਕਰਤਾ, ਲੋਭ ਕ੍ਰੀਏਟ ਕਰਤਾ, ਉਹ ਮਿਲ ਜਾਂਦਾ ਜੀ, ਸਤਪੁੱਤ ਮਿਲ ਗਏ, ਉਹ ਮਿਲ ਗਿਆ, ਫਲਾਨਾ ਮਿਲ ਗਿਆ। ਹਿੰਦੂ ਪਹਿਲਾਂ ਹੀ ਸੀਗੇ, ਭਜਾਤਾ। ਉਹਦਾ ਕੀ ਨਤੀਜਾ ਹੋਇਆ? ਉਹ ਲੋਕ ਕਬਰਾਂ ਤੇ ਜਾਣ ਲੱਗੇ, ਉੱਥੋਂ ਵੀ ਇਹੀ ਚੀਜ਼ ਮਿਲਦੀ ਹੈ। ਕਬਰ ਦੇ ਬਰਾਬਰ ਗੁਰਦੁਆਰਾ ਬਣਾਤਾ। ਇੱਕ ਕਬਰ ਹੈ, ਉੱਥੇ ਵੀ ਅਰਦਾਸ ਕਰਦੇ ਨੇ ਜਾ ਕੇ, ਗੁਰੂ ਘਰ ਤੇ ਕਬਰ ਦੇ ਬਰਾਬਰ ਹੀ ਹੋ ਗਈ ਫਿਰ ਗੱਲ। ਇਹ ਅਰਦਾਸ ਤਾਂ ਕਬਰਾਂ ਤੇ ਵੀ ਲੋਕ ਕਰਦੇ ਨੇ। ਜਾਂ ਤੁਸੀਂ ਕਹੋ ਵੀ ਸਾਡੇ ਕੋਲ ਪੂਰੀ ਹੋਊ, ਹਰ ਹਾਲਤ ਉੱਥੇ ਹੁੰਦੀ ਨਹੀਂ। ਜਾਂ ਤੁਸੀਂ ਸਾਬਤ ਕਰੋ ਵੀ ਗੁਰੂ ਘਰ ਦੇ ਵਿੱਚ Guru Granth Sahib ਦੇ ਮੂਹਰੇ ਅਰਦਾਸ ਕਰੀ ਹਰ ਹਾਲਤ ਪੂਰੀ ਹੋਊਗੀ, ਉੱਥੇ ਹੁੰਦੀ ਨਹੀਂ। ਜਾਂ ਤਾਂ ਇਹ ਸ਼ਰਤ ਹੋਵੇ, ਇੱਥੇ ਵੀ ਨਹੀਂ ਪੂਰੀ ਹੁੰਦੀ, ਉੱਥੇ ਵੀ ਨਹੀਂ ਹੁੰਦੀ, ਬਰਾਬਰ ਹੀ ਹੋ ਗਏ ਦੋਏ। ਬੜੀਆਂ ਦੇ ਅਰਦਾਸ ਕਰਦੇ ਨੇ ਲੋਕ, ਉੱਥੇ ਵੀ ਪੂਰੀ ਹੋ ਜਾਂਦੀਆਂ ਲੋਕਾਂ ਦੀਆਂ। ਅਸਲ 'ਚ ਤਾਂ ਬਰਾਬਰ ਹੋ ਗਏ ਨਾ ਫਿਰ। ਇਹਦਾ ਰਿਜ਼ਲਟ ਇਹ ਹੋਇਆ ਕਿ ਲੋਕ Sikhi ਤੋਂ ਬਾਗੀ ਹੋ ਗਏ। Sikhi ਉਹ ਕਹਿੰਦੇ ਉੱਥੇ ਵੀ ਪੂਰੀ ਹੋ ਗਈ, ਉੱਥੇ ਵੀ ਪੂਰੀ ਹੋ ਗਈ। ਲੋਕ ਰਾਧਾ ਸੁਆਮੀ ਬਣ ਗਏ। ਕਿਉਂ ਬਣ ਗਏ? ਰਾਧਾ ਸੁਆਮੀ ਨੇ ਸਿਆਸੀ ਗੱਲ ਨਹੀਂ ਕੀਤੀ, ਧਰਮ ਦੀ ਕੀਤੀ। ਅਸੀਂ ਸਿਆਸੀ ਗੱਲ ਕੀਤੀ, ਧਰਮ ਛੱਡਤਾ। ਅਕਾਲੀਆਂ ਨੇ ਕੀ ਕੀਤਾ? ਸਿਆਸੀ ਗੱਲ ਕੀਤੀ, ਧਰਮ ਛੱਡਤਾ। ਉਹਨਾਂ ਨੇ ਧਰਮ ਦੀ ਗੱਲ ਕੀਤੀ, ਸਿਆਸਤ ਛੱਡਤੀ। ਜਿਹੜੇ ਅਮਨ ਪਸੰਦ ਲੋਕ ਸੀ, ਧਾਰਮਿਕ ਲੋਕ ਸੀ, ਉਹ ਰਾਧਾ ਸੁਆਮੀਆਂ ਨਾਲ ਜੁੜ ਗਏ, ਅਕਾਲੀਆਂ ਨੂੰ ਛੱਡਤਾ ਉਹਨਾਂ ਨੇ। ਅਕਾਲੀਆਂ ਨੂੰ ਕੌਣ ਹੈ ਕਿ ਲਾਲਚੀ ਲੀਡਰ ਬਣਨ ਦੇ ਸ਼ੌਕ, ਇਹ ਜਿਹਨਾਂ ਦੇ ਕੰਮ ਕਰਦੇ ਨੇ, ਉਹ ਲੋਕ, ਉਹ ਲੋਕ ਰਹਿ ਗਏ। ਜੋ ਕੁਝ ਕੀਤਾ ਉਹਦਾ ਹੀ ਸਾਡੇ ਕੋਲ ਰਿਜ਼ਲਟ ਹੈ। ਜੋ ਅਸੀਂ ਪ੍ਰਚਾਰ ਕੀਤਾ ਉਹਦਾ ਰਿਜ਼ਲਟ ਹੈ, ਪੈਦਾ ਹੋ ਗਏ, ਸੰਤ ਪੈਦਾ ਹੋ ਗਏ। ਕੋਈ ਚਲੀਸੇ ਕੱਢਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। Gurmat ਛੱਡਤੀ ਸਾਰੀ। Gurmat ਛੱਡੀ ਅਸੀਂ 300 ਸਾਲ 250 ਸਾਲ ਦੀ ਹੋਈ ਹੈ ਅਸਲ 'ਚ। ਛੱਡਤੀ ਸੀ ਬਹੁਤ ਪਹਿਲਾਂ ਹੀ, ਬੰਦੇ ਬਹਾਦਰ ਨੇ ਛਡਾਤੀ ਸੀ ਇਹ। ਉਦੋਂ ਤਾਂ ਹੀ ਛੱਡਦੇ, ਕਿਉਂਕਿ ਜੰਗਾਂ ਜੁੱਧਾਂ 'ਚ ਪਹਿਲੇ ਛਡਾ ਹੀ ਦਿੱਤੀ, ਹੋਰੇ ਕੁਝ ਰੂਪ ਕਰਦਾ ਇਹਦਾ। ਹਾਂਜੀ,
ਵੇਦ ਪੁਰਾਣ ਸਿਮਰਤੀ ਸਭ ਖੋਜੇ, ਕਹੂ ਨਾ ਉਬਰਨਾ।
ਉੱਪਰ ਨਾ ਕਿਤੇ ਨਹੀਂ ਲਿਖਿਆ ਹੋਇਆ। ਮਾਇਆ ਤੋਂ ਕਿਵੇਂ ਉੱਠੀ ਦਾ ਉੱਪਰ ਨੂੰ, ਮਾਇਆ 'ਚ ਫਸਾਉਣ ਵਾਲੇ ਨੇ ਸਾਰੇ ਗਿਆਨ, ਤਲੇਬੰਦੀ ਵਾਲੇ ਗਿਆਨ ਨੇ। ਕ੍ਰਿਸ਼ਨ ਵੀ ਕਹਿ ਰਿਹਾ ਰਾਜੇ ਨੂੰ ਬੋਲ, ਮਾਇਆ ਤੋਂ ਛੁਡਾ ਨਹੀਂ ਰਿਹਾ, ਉੱਪਰ ਨਹੀਂ ਕਰ ਰਿਹਾ। ਜੰਗ ਜਿੱਤਣੀ ਹੈ, ਰਾਜ ਇਹਨਾਂ ਦਾ ਪਾਂਡਵਾਂ ਦਾ ਹੋਵੇ। ਗੀਤਾ ਇਹੀ ਕਹਿ ਰਹੀ ਹੈ, ਔਰ ਗੀਤਾ ਕੀ ਹੈ? ਰਮਾਇਣ ਵੀ ਇਹੀ ਕਹਿ ਰਹੀ ਹੈ, ਉੱਥੇ ਵੀ ਲੜਾਈ ਹੈ। ਰਾਵਣ ਦਾ ਰਾਜ ਖੋਹ ਕੇ ਵਿਭੀਸ਼ਣ ਨੂੰ ਦੇ ਦਿੱਤਾ। ਮਹਾਭਾਰਤ ਦੀ ਲੜਾਈ ਇਹੀ ਹੈ। ਰਿਸ਼ੀ ਮੁਨੀ ਦਾ ਇਹੀ ਹੈ, ਮੇਰਾ ਚੇਲਾ ਹੈ, ਇਹ ਉਹਦਾ ਚੇਲਾ, ਮੈਂ ਇਹਨੂੰ ਜਿਤਾਉਣਾ, ਉਹ ਕਹਿੰਦਾ ਮੈਂ ਇਹਨੂੰ ਜਿਤਾਉਣਾ। ਸੰਸਾਰੀ ਲੜਾਈ ਹੈ ਸਾਰੀ। ਉੱਪਰ ਮੁਕਤੀ ਦੀ ਲੜਾਈ ਆਪਣੇ ਮਨ ਨਾਲ ਲੜਾਈ ਕਿਤੇ ਵੀ ਨਹੀਂ ਕਿਸੇ ਰਿਸ਼ੀ ਮੁਨੀ ਦੀ। ਆਪਣੇ ਮਨ ਨਾਲ ਲੜਾਈ ਨਹੀਂ ਹੈ ਕਿਸੇ ਦੀ, ਆਪਣੇ ਮਨ ਨਾਲ ਜਿੱਤਣ ਦੀ ਗੱਲ ਨਹੀਂ ਹੈ ਕਿਤੇ। ਸਿਮਰਤ ਸ਼ਾਸਤਰਾਂ 'ਚ, ਸਿਮਰਤੀਆਂ ਨਾਲ ਸ਼ਾਸਤਰਾਂ ਦੇ ਵਿੱਚ ਆਪਣੇ ਮਨ ਨੂੰ ਜਿੱਤਣ ਦੀ ਗੱਲ ਨਹੀਂ ਹੈ ਕਿਤੇ। ਉੱਪਰ ਨਾ ਜ਼ਿਆਦਾ ਜਾਂ ਮਨ ਜਿੱਤਿਆ ਜਾਣਾ। ਹਾਂਜੀ,
ਕਹੋ ਕਬੀਰ ਉਹ ਰਾਮੇ ਜਪੋ ਮੇਟ ਜਨਮ ਮਰਨਾ।
ਇਸ ਕਰਕੇ ਕਬੀਰ ਕਹਿੰਦਾ ਰਾਮ ਨੂੰ ਜਾਣ ਲੋ ਕੀ ਹੈ, ਰਾਮ ਨੂੰ ਜਪ ਲੋ। ਰਾਮ ਦਾ ਲੋਕ ਜਪਦੇ ਹੀ ਤੇ ਰਾਮ ਨੂੰ ਜਾਣ ਲੋ। ਰਾਮ ਨਾ ਜਾਣਿਆ ਰਾਮ ਕਾ ਮੂੜੇ ਫਿਰ ਪਾਛੇ ਪਛਤਾਏ। ਰਾਮ ਨੂੰ ਜਾਣ ਲੋ, ਜਿਹੜਾ ਤੁਸੀਂ ਰਾਮ ਸਮਝਦੇ ਹੋ ਰਾਮ ਹੈ ਨਹੀਂ, ਕਿ ਰਾਮ ਨਾ ਜਪਦਾ ਨਾ ਮਰਦਾ, ਔਰ ਰਾਮ ਸਾਰਿਆਂ ਦੇ ਅੰਦਰ ਹੈ। ਇਸ ਕਰਕੇ ਉਹ ਰਾਮ ਨੂੰ ਜਾਣਨ ਦਾ ਵਿਸ਼ਾ ਰਾਮ।